ਪਿਆਰੇ ਬੱਚੋ, ਅੱਜ ਆਪਾਂ Class fifth ਮੇਰੀ ਦੁਨੀਆ ਪਾਠ ਨੰਬਰ ਸੋਲਾਂ ਸਮੂਹ ਅਤੇ ਸੁੱਖ, ਵੀ ਸਮੂਹ ਤੇ ਸੁੱਖ, ਠੀਕ ਹੈ। ਚਲੋ ਪੜ੍ਹਦੇ ਹਾਂ। ਖੇਤ ਵਿੱਚ ਇੱਕ ਘਰ ਦਿਖਾ ਰੱਖਿਆ ਹੈ, ਇੱਕ ਘਰ ਹੈ ਖੇਤ ਵਿੱਚ, ਠੀਕ ਹੈ। ਅੱਗੇ ਦੇਖੋ, ਇਹਦੇ ਬਾਰੇ ਆਪਾਂ ਪੜ੍ਹਦੇ ਹਾਂ। ਅਮਨਦੀਪ ਦਾ ਪਿੰਡ ਘਰ ਪਿੰਡ ਤੋਂ ਕਾਫੀ ਦੂਰ ਖੇਤ ਵਿੱਚ ਸਥਿਤ ਹੈ। ਇਹ ਜਿਹੜਾ ਘਰ ਹੈ, ਇਹ ਅਮਨਦੀਪ ਦਾ ਹੈ, ਠੀਕ ਹੈ, ਸਥਿਤ ਹੈ, ਜਦ ਕਿ ਉਸ ਦੇ ਦੋਸਤ ਹਰਜੀਤ ਦਾ ਘਰ ਪਿੰਡ ਵਿੱਚ ਹੀ ਹੈ। ਅਮਨਦੀਪ ਦੋ ਦਿਨ ਸਕੂਲ ਨਹੀਂ ਆਇਆ। ਹਰਜੀਤ ਉਸ ਬਿਨਾਂ ਹਰਜੀਤ ਉਸ ਬਿਨਾਂ ਕਾਫੀ ਉਦਾਸ ਸੀ। ਜਦ ਅਮਨ ਸਕੂਲ ਆਇਆ ਤਾਂ ਹਰਜੀਤ ਨੇ ਪੁੱਛਿਆ ਪੁੱਛਣ ਲੱਗਿਆ ਕਿ ਉਹ ਸਕੂਲ ਕਿਉਂ ਨਹੀਂ ਆਇਆ। ਅਮਨਦੀਪ ਨੇ ਦੱਸਿਆ ਕਿ ਉਸ ਦੇ ਦਾਦਾ ਜੀ ਦੀ ਮੌਤ ਹੋ ਗਈ, ਜਿਸ ਕਰਕੇ ਉਹ ਸਕੂਲ ਨਹੀਂ ਆ ਸਕਿਆ। ਹਰਜੀਤ: ਕੀ ਦਾਦਾ ਜੀ ਬਿਮਾਰ ਹੋ ਗਏ ਸਨ? ਪੁੱਛਦਾ ਹਰਜੀਤ ਉਸ ਤੋਂ, ਅਮਨਦੀਪ ਤੋਂ। ਅਮਨਦੀਪ ਕਹਿੰਦਾ ਹੈ ਅਮਨਦੀਪ ਕਹਿੰਦਾ ਹੈ, ਵੀਰਵਾਰ ਰਾਤ ਨੂੰ ਉਹ ਅਚਾਨਕ ਬਿਮਾਰ ਹੋ ਗਏ। ਸਾਡੀ ਜੀਪ ਖਰਾਬ ਸੀ, ਇਸ ਕਰਕੇ ਅਸੀਂ ਉਹਨਾਂ ਨੂੰ ਰਾਤ ਨੂੰ ਡਾਕਟਰ ਕੋਲ ਲੈ ਕੇ ਨਾ ਜਾ ਸਕੇ। ਸਵੇਰ ਤੱਕ ਉਹਨਾਂ ਦੀ ਤਬੀਅਤ ਕਾਫੀ ਵਿਗੜ ਗਈ। ਫਿਰ ਅਸੀਂ ਡਾਕਟਰ ਸਾਹਿਬ ਕੋਲ ਲੈ ਕੇ ਗਏ, ਪਰ ਉਹ ਠੀਕ ਨਾ ਹੋਏ। ਠੀਕ ਹੈ, ਰਾਤ ਜੀਪ ਕਾਰਨ ਖਰਾਬ ਹੋਣ ਕਾਰਨ ਉਹ ਨਹੀਂ ਲੈ ਜਾ ਸਕੇ। ਹਰਜੀਤ: ਜੇ ਤੁਸੀਂ ਰਾਤ ਨੂੰ ਹੀ ਡਾਕਟਰ ਕੋਲ ਲੈ ਜਾਂਦੇ ਤਾਂ ਸ਼ਾਇਦ ਉਹ ਠੀਕ ਹੋ ਜਾਂਦੇ। ਅਮਨਦੀਪ ਕਹਿੰਦਾ, ਹਾਂ, ਡਾਕਟਰ ਸਾਹਿਬ ਵੀ ਇਹੀ ਕਹਿੰਦੇ ਸਨ ਕਿ ਤੁਸੀਂ ਹਸਪਤਾਲ ਲਿਆਉਣ ਵਿੱਚ ਬਹੁਤ ਦੇਰ ਕਰ ਦਿੱਤੀ। ਹਰਜੀਤ ਕਹਿੰਦਾ, ਤੁਹਾਡਾ ਘਰ ਪਿੰਡ ਤੋਂ ਦੂਰ ਹੋਣ ਕਰਕੇ ਕੋਈ ਹੋਰ ਤੁਹਾਡੀ ਸਹਾਇਤਾ ਲਈ ਵੀ ਜਲਦੀ ਨਹੀਂ ਪਹੁੰਚ ਸਕਦਾ। ਜਦ ਮੇਰੇ ਤਾਇਆ ਜੀ ਨੂੰ ਦਿਲ ਦਾ ਦੌਰਾ ਪਿਆ ਸੀ ਤਾਂ ਸਾਡੇ ਗੁਆਂਢੀ ਅੰਕਲ ਉਹਨਾਂ ਨੂੰ ਆਪਣੀ ਕਾਰ ਵਿੱਚ ਤੁਰੰਤ ਹਸਪਤਾਲ ਲੈ ਗਏ ਸਨ, ਜਿਸ ਕਰਕੇ ਉਹਨਾਂ ਦੀ ਜ਼ਿੰਦਗੀ ਬਚ ਗਈ। ਨਹੀਂ ਤਾਂ ਸਾਡੇ ਕੋਲ ਉਹਨਾਂ ਨੂੰ ਲੈ ਕੇ ਜਾਣ ਲਈ ਕੋਈ ਸਾਧਨ ਨਹੀਂ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਅਮਨਦੀਪ: ਆਂਢ ਗੁਆਂਢ ਦਾ ਹੋਣ ਦੀ, ਦੀ ਸਾਨੂੰ ਘਾਟ ਤਾਂ ਹੁੰਦੀ ਹੈ। ਨੇੜੇ ਹੋਣ ਨੇੜੇ ਹੋਰ ਘਰ ਨਾ ਹੋਣ ਕਰਕੇ ਮੈਨੂੰ ਖੇਡਣ ਜਾਂ ਪੜ੍ਹਨ ਲਈ ਉੱਥੇ ਦੋਸਤ ਨਹੀਂ ਮਿਲਦੇ। ਮੇਰੇ ਜਨਮਦਿਨ ਮੌਕੇ 'ਤੇ ਵੀ ਪਿੰਡ ਵਿੱਚੋਂ ਥੋੜ੍ਹੇ ਹੀ ਜਿਹੇ ਦੋਸਤ ਹੀ ਆ ਸਕੇ। ਹਰਜੀਤ: ਸਾਨੂੰ ਤਾਂ ਇਸ ਗੱਲ ਦੀ ਵੱਡੀ ਮੌਜ ਹੈ। ਸਾਡੀ ਗਲੀ ਵਿੱਚ ਕਿਸੇ ਦੇ ਘਰ ਕੋਈ ਫੰਕਸ਼ਨ ਹੋਵੇ, ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ। ਪਿੰਡ ਵਿੱਚ ਹੋਰ ਦਿਨ ਤਿਉਹਾਰ ਵੀ ਸਾਰੇ ਰਲ ਕੇ ਮਨਾਉਂਦੇ ਹਾਂ ਹਨ। ਇੱਕ ਵਾਰ ਸਾਡੀ ਗਲੀ ਵਿੱਚ ਕੁਝ ਸ਼ੱਕੀ ਬੰਦੇ ਨਜ਼ਰ ਆਏ ਤਾਂ ਮੁਹੱਲੇ ਵਾਸੀਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਘੇਰ ਲਿਆ ਅਤੇ ਪੁਲਿਸ ਸਟੇਸ਼ਨ ਲੈ ਗਏ। ਪੁੱਛ ਗਿੱਛ ਕਰਨ 'ਤੇ ਪੁਲਿਸ ਨੇ ਨੂੰ ਪਤਾ ਲੱਗਿਆ ਕਿ ਉਹ ਤਾਂ ਖਤਰਨਾਕ ਅਪਰਾਧੀ ਸਨ ਅਤੇ ਚੋਰੀ ਕਰਨ ਦੇ ਇਰਾਦੇ ਨਾਲ ਆਏ ਸਨ। ਅਮਨਦੀਪ ਕਹਿੰਦਾ ਹੁਣ, ਸਾਡੇ ਘਰਕਿਆਂ ਨੂੰ ਵੀ ਕਦੇ-ਕਦੇ ਮਹਿਸੂਸ ਹੁੰਦਾ ਹੈ ਕਿ ਪਿੰਡ ਵਿੱਚ ਆਪਣੇ ਭਾਈਚਾਰੇ ਵਿੱਚ ਰਹਿਣ ਦੇ ਕਈ ਫਾਇਦੇ ਹਨ। ਹਰਜੀਤ: ਪਰ ਫਿਰ ਤੁਸੀਂ ਖੇਤ ਵਿੱਚ ਕਿਉਂ ਰਹਿਣ ਲੱਗੇ? ਪੁੱਛਦਾ। ਅਮਨਦੀਪ ਕਹਿੰਦਾ, ਅਸਲ ਵਿੱਚ ਸਾਡਾ ਖੇਤ ਪਿੰਡ ਤੋਂ ਕਾਫੀ ਦੂਰ ਸੀ। ਖੇਤ ਆਉਣਾ ਜਾਣਾ ਅਤੇ ਰੋਟੀ ਪਾਣੀ ਪਹੁੰਚਾਉਣ ਵਿੱਚ ਬਹੁਤ ਸਮਾਂ ਨਸ਼ਟ ਹੁੰਦਾ ਸੀ। ਸੋ ਪਿਤਾ ਜੀ ਨੇ ਖੇਤ ਵਿੱਚ ਹੀ ਘਰ ਪਾਉਣ ਦਾ ਫੈਸਲਾ ਕਰ ਲਿਆ। ਇਸ ਨਾਲ ਸਾਨੂੰ ਖੇਤ ਦੇ ਕੰਮ ਕਰਨ ਵਿੱਚ ਬਹੁਤ ਸੌਖ ਹੋ ਗਈ। ਮਨੁੱਖ ਸਮਾਜਿਕ ਜੀਵ ਹੈ। ਇਸ ਕਰਕੇ ਉਹ ਪਿੰਡਾਂ, ਸ਼ਹਿਰਾਂ ਅਤੇ ਕਸਬਿਆਂ ਵਿੱਚ ਇਕੱਠੇ ਰਹਿੰਦੇ ਹਨ। ਗੁਆਂਢ ਵਿੱਚ ਰਹਿਣ ਵਾਲੇ ਪਰਿਵਾਰ ਸੁੱਖ ਦੁੱਖ ਵਿੱਚ ਇੱਕ ਦੂਜੇ ਦੇ ਕੰਮ ਆਉਂਦੇ ਹਨ। ਇਕੱਠੇ ਰਹਿਣ ਨਾਲ ਸੁਰੱਖਿਆ ਦਾ ਅਹਿਸਾਸ ਹੁੰਦਾ ਹੈ, ਕਿਉਂਕਿ ਮਿਲ ਜੁਲ ਕੇ ਕਿਸੇ ਵੀ ਖਤਰੇ ਦਾ ਟਾਕਰਾ ਕੀਤਾ ਜਾ ਸਕਦਾ ਹੈ। ਬੱਚਿਆਂ ਦੇ ਖੇਡਣ ਅਤੇ ਵੱਡਿਆਂ ਦੇ ਸੈਰ ਆਦਿ ਕਰਨ ਲਈ ਸਾਂਝੇ ਤੌਰ 'ਤੇ ਪਾਰਕ ਬਣਾਏ ਜਾਂਦੇ ਹਨ। ਇਸੇ ਤਰ੍ਹਾਂ ਸਮਾਜਿਕ ਕਾਰਜਾਂ ਲਈ ਸਾਂਝੀਆਂ ਇਮਾਰਤਾਂ ਬਣਾਈ ਜਾਂਦੀਆਂ ਹਨ। ਇਹਨਾਂ ਨੂੰ ਮੁਹੱਲੇ ਦੇ ਲੋਕ ਸਾਂਝੇ ਤੌਰ 'ਤੇ ਵਰਤ ਸਕਦੇ ਹਨ। ਇਸੇ ਤਰ੍ਹਾਂ ਪੀਣ ਵਾਲਾ ਸਾਫ਼ ਪਾਣੀ, ਬੱਚਿਆਂ ਲਈ ਸਕੂਲ, ਹਸਪਤਾਲ ਅਤੇ ਹੋਰ ਸਹੂਲਤਾਂ ਘਰਾਂ ਦੇ ਸਮੂਹ ਲਈ ਹੀ ਦਿੱਤੀਆਂ ਜਾ ਸਕਦੀਆਂ ਹਨ। ਚਾਹੇ ਕਿਸੇ ਖਾਸ ਮਕਸਦ ਲਈ ਕੁਝ ਵਿਅਕਤੀ ਆਬਾਦੀ ਤੋਂ ਦੂਰ ਰਹਿਣ ਰਹਿਣ ਗਏ ਹੋਣ, ਪਰ ਸੁਰੱਖਿਆ, ਸਮਾਜਿਕ ਜ਼ਿੰਦਗੀ ਅਤੇ ਸ਼ਹਿਰੀ ਸੁੱਖ ਸਹੂਲਤਾਂ ਸਮੂਹ ਵਿੱਚ ਹੀ ਮਾਣੀਆਂ ਜਾ ਸਕਦੀਆਂ ਹਨ। ਠੀਕ ਹੈ ਬੱਚੋ, ਇਹਦਾ ਮਤਲਬ ਇਹ ਕੀ ਕਹਿ ਰਹੇ ਨੇ ਵੀ ਆਪਾਂ ਨੇ ਜੇ ਕੋਈ ਵੀ ਸੁੱਖ ਸੁਵਿਧਾ ਲੈਣੀ ਹੈ, ਆਪਾਂ ਨੇ ਸਮੂਹ ਵਿੱਚ ਹੀ ਰਹਿਣਾ ਪਊਗਾ। ਸਮੂਹ ਵਿੱਚ ਰਹਿਣ ਦੇ ਬਹੁਤ ਫਾਇਦੇ ਹੈ। ਸੁੱਖ ਦੁੱਖ ਵਿੱਚ ਆਪਾਂ ਇੱਕ ਦੂਜੇ ਦੇ ਕੰਮ ਆ ਸਕਦੇ ਹਾਂ। ਰਾਤ ਨੂੰ ਕੋਈ ਘਰ ਲੋੜ ਹੋ ਜੇ ਤਾਂ ਇੱਕ ਦੂਜੇ ਦੇ ਕੰਮ ਆ ਸਕਦੇ ਹਾਂ, ਮਿਲ ਜੁਲ ਕੇ ਖੇਡ ਸਕਦੇ ਹਾਂ, ਪੜ੍ਹ ਸਕਦੇ ਹਾਂ ਅਤੇ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰ ਸਕਦੇ ਹਾਂ ਸਾਂਝੀ। ਠੀਕ ਹੈ। ਪ੍ਰਸ਼ਨ ਨੰਬਰ ਇੱਕ ਬੱਚੋ, ਕਿਸੇ ਘਟਨਾ ਦਾ ਵਰਣਨ ਕਰੋ ਜਦੋਂ ਤੁਹਾਡੇ ਗੁਆਂਢੀਆਂ ਨੇ ਤੁਹਾਡੀ ਮਦਦ ਕੀਤੀ ਹੋਵੇ ਜਾਂ ਤੁਸੀਂ ਕਿਸੇ ਗੁਆਂਢੀ ਦੀ ਮਦਦ ਕੀਤੀ ਹੋਵੇ। ਸਾਡੇ ਇਹਦਾ ਉੱਤਰ ਕੀ ਲਿਖਾਂਗੇ? ਤੁਸੀਂ ਆਪਦੇ ਅਨੁਸਾਰ ਲਿਖ ਸਕਦੇ ਹੋ। ਮੈਂ ਕੀ ਲਿਖਿਆ ਹੈ? ਸਾਡੇ ਗੁਆਂਢ ਵਿੱਚ ਇੱਕ ਬਜ਼ੁਰਗ ਔਰਤ ਇਕੱਲੀ ਰਹਿੰਦੀ ਸੀ। ਉਸ ਨੂੰ ਸਾਰੇ ਨਾਨੀ ਕਹਿੰਦੇ ਹਨ। ਇੱਕ ਦਿਨ ਉਹਨਾਂ ਦੀ ਸਿਹਤ ਬਹੁਤ ਖਰਾਬ ਹੋ ਗਈ। ਮੇਰੇ ਮੰਮੀ ਪਾਪਾ ਨੇ ਡਾਕਟਰ ਨੂੰ ਬੁਲਾ ਕੇ ਚੈੱਕ ਕਰਵਾਇਆ ਅਤੇ ਉਹਨਾਂ ਦੀ ਉੱਥੇ ਰਹਿ ਕੇ ਦੇਖਭਾਲ ਕੀਤੀ। ਠੀਕ ਹੈ, ਤੁਸੀਂ ਆਪ ਦੇ ਬਾਰੇ ਵੀ ਲਿਖ ਸਕਦੇ ਹੋ। ਪ੍ਰਸ਼ਨ ਨੰਬਰ ਦੋ ਬੱਚੋ, ਮਨੁੱਖ ਨੂੰ ਇਕੱਠੇ ਵਸਣ ਨਾਲ ਕੀ ਲਾਭ ਹੁੰਦੇ ਨੇ? ਕੀ ਲਾਭ ਹੁੰਦੇ ਨੇ? ਮਨੁੱਖ ਪਿੰਡਾਂ, ਸ਼ਹਿਰਾਂ ਅਤੇ ਕਸਬਿਆਂ ਆਦਿ ਵਿੱਚ ਘਰ ਬਣਾ ਕੇ ਇਕੱਠੇ ਰਹਿੰਦੇ ਹਨ। ਦੁੱਖ ਸੁੱਖ ਵੇਲੇ ਉਹ ਇੱਕ ਦੂਜੇ ਦੀ ਸਹਾਇਤਾ ਕਰਦੇ ਹਨ। ਇਕੱਠੇ ਰਹਿਣ ਨਾਲ ਕਿਸੇ ਸਮੱਸਿਆ ਦਾ ਜਾਂ ਖਤਰੇ ਦਾ ਸਾਹਮਣਾ ਕਰਨਾ ਸੌਖਾ ਹੋ ਸਕਦਾ ਹੈ। ਇਕੱਠੇ ਰਹਿਣਾ ਸੁਰੱਖਿਅਤ ਹੁੰਦਾ ਹੈ। ਠੀਕ ਹੈ, ਕੀ ਹੁੰਦਾ? ਇਕੱਠੇ ਰਹਿਣ ਨਾਲ ਦੁੱਖ ਸੁੱਖ ਆਪਾਂ ਸਾਂਝਾ ਕਰ ਸਕਦੇ ਨੇ, ਸਮੱਸਿਆ ਦਾ ਹੱਲ ਕਰ ਸਕਦੇ ਹਾਂ ਅਤੇ ਸੁਰੱਖਿਅਤ ਮਹਿਸੂਸ ਕਰਦੇ ਹਾਂ ਆਪਾਂ। ਠੀਕ ਹੈ, ਅੱਗੇ ਦੇਖੋ ਪ੍ਰਸ਼ਨ ਨੰਬਰ ਤਿੰਨ ਬੱਚੋ, ਤੁਹਾਡੇ ਗੁਆਂਢ ਵਿੱਚੋਂ ਕਿਹੜਾ ਪਰਿਵਾਰ ਤੁਹਾਨੂੰ ਸਭ ਤੋਂ ਚੰਗਾ ਲੱਗਦਾ ਹੈ ਤੇ ਕਿਉਂ? ਸਾਡੇ ਗੁਆਂਢ ਵਿੱਚ ਇੱਕ ਪਰਿਵਾਰ ਰਹਿੰਦਾ ਹੈ ਜਿਸ ਵਿੱਚ ਪਤੀ ਤੇ ਪਤਨੀ ਹਨ। ਦੋਵੇਂ ਸਕੂਲ ਵਿੱਚ ਅਧਿਆਪਕ ਹਨ। ਆਂਢ ਗੁਆਂਢ ਵਿੱਚ ਕਿਸੇ ਨੂੰ ਵੀ ਸਮੱਸਿਆ ਆਵੇ, ਉਹ ਤੁਰੰਤ ਮਦਦ ਲਈ ਪੁੱਜ ਜਾਂਦੇ ਹਨ। ਉਹ ਬਹੁਤ ਮਿੱਠੇ ਬੋਲਦੇ ਬੋਲਦੇ ਹਨ ਤੇ ਆਲੇ ਦੁਆਲੇ ਦੇ ਬੱਚਿਆਂ ਨੂੰ ਮੁਫਤ ਵਿੱਚ ਪੜ੍ਹਾਈ ਪੜ੍ਹਾਉਂਦੇ ਵੀ ਹਨ। ਉਹ ਕੀ ਹੈ? ਮੁਫਤ ਵਿੱਚ ਪੜ੍ਹਾਉਂਦੇ ਉਹਨਾਂ ਨੂੰ। ਠੀਕ ਹੈ, ਪ੍ਰਸ਼ਨ ਨੰਬਰ ਚਾਰ ਬੱਚੋ, ਤੁਹਾਡੇ ਮੁਹੱਲੇ ਜਾਂ ਪਿੰਡ ਵਿੱਚ ਕਿਹੜੀਆਂ-ਕਿਹੜੀਆਂ ਸਾਂਝੀਆਂ ਥਾਵਾਂ ਹਨ ਅਤੇ ਲੋਕ ਇਹਨਾਂ ਦੀ ਕਿਹੜੇ ਕਾਰਜਾਂ ਲਈ ਵਰਤੋਂ ਕਰਦੇ ਹਨ? ਤੁਸੀਂ ਕੋਈ ਵੀ ਲਿਖ ਸਕਦੇ ਹੋ। ਸਾਡੇ ਪਿੰਡ ਵਿੱਚ ਧਰਮਸ਼ਾਲਾ ਹੈ। ਇਸ ਦੀ ਵਰਤੋਂ ਵਿਆਹ ਸ਼ਾਦੀਆਂ ਮੌਕੇ ਬਾਰਾਤ ਠਹਿਰਾਉਣ ਲਈ ਕੀਤੀ ਜਾਂਦੀ ਹੈ। ਸਾਡੇ ਮੁਹੱਲੇ ਵਿੱਚ ਇੱਕ ਪਾਰਕ ਵੀ ਹੈ ਜਿਸ ਵਿੱਚ ਮੁਹੱਲੇ ਦੇ ਸਾਰੇ ਬੱਚੇ ਖੇਡਦੇ ਹਨ। ਠੀਕ ਹੈ, ਤੁਸੀਂ ਹੋਰ ਵੀ ਚੀਜ਼ਾਂ ਲਿਖ ਸਕਦੇ ਹੋ। ਅੱਗੇ ਦੇਖੋ ਬੱਚੋ, ਕੇਵਲ ਮਨੁੱਖ ਹੀ ਨਹੀਂ ਸਗੋਂ ਬਹੁਤ ਸਾਰੇ ਕੀਟ ਵੀ ਕਲੋਨੀਆਂ ਬਣਾ ਕੇ ਰਹਿੰਦੇ ਹਨ, ਜਿਵੇਂ ਕੀੜੀਆਂ, ਸਿਉਂਕ, ਸ਼ਹਿਦ ਦੀਆਂ ਮੱਖੀਆਂ, ਭਰਿੰਡ ਆਦਿ। ਸ਼ਹਿਰ ਦੀਆਂ ਸ਼ਹਿਦ ਦੀਆਂ ਮੱਖੀਆਂ ਦੇ ਛੱਤੇ ਵਿੱਚ ਤਿੰਨ ਤਰ੍ਹਾਂ ਦੀਆਂ ਮੱਖੀਆਂ ਹੁੰਦੀਆਂ ਹਨ। ਇੱਕ ਮੱਖੀ ਜਿਹੜੀ ਹੈ, ਇੱਕ ਰਾਣੀ ਮੱਖੀ, ਕੁਝ ਨਰ ਮੱਖੇ ਅਤੇ ਬਾਕੀ ਕਾਮਾ ਮੱਖੀਆਂ ਹੁੰਦੀਆਂ ਹਨ। ਰਾਣੀ ਮੱਖੀ ਅਤੇ ਨਰ ਮੱਖੀਆਂ ਦਾ ਕੰਮ ਸੰਤਾਨ ਉਤਪਤੀ ਹੁੰਦਾ ਹੈ, ਜਦ ਕਿ ਕਾਮਾ ਮੱਖੀ ਬਾਕੀ ਸਾਰੇ ਕੰਮ ਕਰਦੀਆਂ ਹਨ, ਜਿਸ ਵਿੱਚ ਸ਼ਹਿਦ ਬਣਾਉਣ ਲਈ ਫੁੱਲਾਂ ਤੋਂ ਪਰਾਗਣ ਪਰਾਗਣ ਲੈ ਕੇ ਆਉਣਾ, ਸੋ ਮੋਮ ਪੈਦਾ ਕਰਕੇ ਛੱਤੇ ਦੇ ਖਾਨੇ ਬਣਾਉਣੇ, ਛੱਤੇ ਦੀ ਸਾਫ਼ ਸਫਾਈ ਕਰਨੀ ਅਤੇ ਦੁਸ਼ਮਣਾਂ ਤੋਂ ਛੱਤੇ ਦੀ ਰੱਖਿਆ ਕਰਨੀ। ਕਾਮਾ ਮੱਖੀਆਂ ਦੀ ਉਮਰ ਅਨੁਸਾਰ ਉਹਨਾਂ ਦੇ ਕੰਮ ਬਦਲੇ ਰਹਿ ਬਦਲਦੇ ਰਹਿੰਦੇ ਹਨ, ਪਰ ਕੋਈ ਵੀ ਕਾਮਾ ਮੱਖੀ ਆਪਣੇ ਕੰਮ ਵਿੱਚ ਕੁਤਾਹੀ ਨਹੀਂ ਕਰਦੀ। ਜਦ ਛੱਤੇ ਨੂੰ ਖਤਰਾ ਮਹਿਸੂਸ ਹੁੰਦਾ ਹੈ ਤਾਂ ਕਾਮਾ ਮੱਖੀ ਮੱਖੀਆਂ ਰਲ ਕੇ ਦੁਸ਼ਮਣ ਉੱਤੇ ਹਮਲਾ ਕਰ ਦਿੰਦੀਆਂ ਹਨ। ਹਾਲਾਂਕਿ ਜਦ ਕਾਮਾ ਮੱਖੀ ਕਿਸੇ ਨੂੰ ਡੰਗ ਮਾਰਦੀ ਹੈ ਤਾਂ ਉਸ ਦਾ ਡੰਗ ਮਾਰਨ ਵਾਲਾ ਡੰਗ ਉਸ ਦੇ ਸਰੀਰ ਵਿੱਚ ਪੁੱਟਿਆ ਜਾਂਦਾ ਹੈ ਅਤੇ ਡੰਗ ਮਾਰਨ ਵਾਲੀ ਮੱਖੀ ਦੀ ਮੌਤ ਹੋ ਜਾਂਦੀ ਹੈ, ਪਰੰਤੂ ਉਹ ਆਪਣੀ ਜਾਨ ਕੁਰਬਾਨ ਕਰਕੇ ਵੀ ਆਪਣੇ ਛੱਤੇ ਦੀ ਰੱਖਿਆ ਕਰਦੀ ਹਨ। ਇਸ ਤਰ੍ਹਾਂ ਸਾਂਝੇ ਕੰਮ ਕਰਨ ਦੇ ਮਾਮਲੇ ਵਿੱਚ ਸ਼ਹਿਦ ਦੀ ਮੱਖੀ ਤੋਂ ਮਨੁੱਖ ਵੀ ਬਹੁਤ ਪ੍ਰੇਰਨਾ ਲੈ ਸਕਦਾ ਹੈ। ਠੀਕ ਹੈ ਬੱਚੋ, ਇਹ ਸ਼ਹਿਦ ਦੀ ਮੱਖੀਆਂ ਬਾਰੇ ਦੱਸਿਆ ਹੈ, ਉਹ ਕਿਵੇਂ ਇਕੱਠੇ ਹੋ ਕੇ ਕੰਮ ਕਰਦੇ ਹੈ, ਸਹਿਯੋਗ ਕਰਦੇ ਇੱਕ ਦੂਜੇ ਦਾ।
ਜਦੋਂ ਹੜ੍ਹ ਆਏ। ਮੇਰੀ ਭੈਣ ਦਾ ਪਿੰਡ ਦਰਿਆ ਦੇ ਕਿਨਾਰੇ 'ਤੇ ਸਥਿਤ ਹੈ। ਇਸ ਦਰਿਆ ਦਾ ਪਾਣੀ ਆਮ ਦਿਨਾਂ ਵਿੱਚ ਥੋੜ੍ਹੀ ਜਿਹੀ ਜਗ੍ਹਾ ਵਿੱਚੋਂ ਲੰਘਦਾ ਹੈ। ਇਸ ਦੇ ਆਸ ਪਾਸ ਲੋਕ ਫਸਲਾਂ ਬੀਜ ਲੈਂਦੇ ਹਨ, ਪਰ ਬਰਸਾਤ ਦੇ ਦਿਨਾਂ ਵਿੱਚ ਇਹ ਭਰ ਕੇ ਵਗਦਾ ਹੈ। ਇਸ ਸਾਲ ਬਰਸਾਤ ਬਹੁਤ ਜ਼ਿਆਦਾ ਹੋਈ, ਜਿਸ ਕਰਕੇ ਦਰਿਆ ਵਿੱਚ ਇੱਕ ਦਮ ਬਹੁਤ ਜ਼ਿਆਦਾ ਪਾਣੀ ਆ ਗਿਆ ਅਤੇ ਇਸ ਦਾ ਪਾਣੀ ਇਸ ਦੇ ਕਿਨਾਰਿਆਂ ਤੋਂ ਬਾਹਰ ਆਸ ਪਾਸ ਦੇ ਇਲਾਕਿਆਂ ਵਿੱਚ ਫੈਲ ਗਿਆ। ਇਹ ਪਾਣੀ ਘਰਾਂ ਅਤੇ ਖੇਤਾਂ ਵਿੱਚ ਵੜ ਗਿਆ, ਜਿਸ ਨਾਲ ਇਹਨਾਂ ਦੇ ਘਰ ਅਤੇ ਫਸਲਾਂ ਤਬਾਹ ਹੋ ਗਈਆਂ। ਜਦ ਪਾਣੀ ਉਤਰ ਗਿਆ ਤਾਂ ਅਸੀਂ ਉਹਨਾਂ ਦਾ ਪਤਾ ਲੈਣ ਗਏ। ਮੇਰੀ ਭੈਣ ਨੇ ਹੜ੍ਹਾਂ ਦਾ ਜੋ ਹਾਲ ਦੱਸਿਆ, ਉਹ ਇਸ ਤਰ੍ਹਾਂ ਸੀ। ਦੋ ਦਿਨ ਤਾਂ ਲਗਾਤਾਰ ਮੀਂਹ ਪੈ ਰਿਹਾ ਸੀ। ਪਹਿਲਾਂ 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 ਤਾਂ ਬਾਰਿਸ਼ ਦਾ ਪਾਣੀ ਨੀਵੇਂ ਥਾਵਾਂ ਵੱਲ ਜਾਂਦਾ ਰਿਹਾ, ਪਰ ਫਿਰ ਪਾਣੀ ਗਲੀਆਂ ਵਿੱਚ ਹੀ ਜਮ੍ਹਾਂ ਹੋਣ ਲੱਗ ਪਿਆ। ਖੇਤ ਵੀ ਸਾਰੇ ਪਾਣੀ ਨਾਲ ਭਰੇ ਹੋਏ ਸਨ। ਅਸੀਂ ਕੋਸ਼ਿਸ਼ ਕਰਦੇ ਰਹੇ ਕਿ ਬਾਹਰ ਦਾ ਪਾਣੀ ਘਰਾਂ ਦੇ ਅੰਦਰ ਨਾ ਵੜੇ, ਪਰ ਸ਼ਾਮ ਨੂੰ ਅਸੀਂ ਦੇਖਿਆ ਕਿ ਦਰਿਆ ਵਾਲੇ ਪਾਸੇ ਤੋਂ ਪਾਣੀ ਬਹੁਤ ਜ਼ੋਰ ਨਾਲ ਸਾਡੇ ਪਾਸੇ ਵੱਲ ਆ ਰਿਹਾ ਹੈ। ਕੁਝ ਸਮੇਂ ਸਮੇਂ ਵਿੱਚ ਹੀ ਸਾਡੇ ਸਾਰੇ ਪਿੰਡ ਵਿੱਚ ਪੰਜ ਪੰਜ ਫੁੱਟ ਪਾਣੀ ਹੋ ਗਿਆ। ਜਿਹੜੇ ਮਕਾਨ ਮਜ਼ਬੂਤ ਨਹੀਂ ਸਨ, ਉਹ ਧੜਾਧੜ ਡਿੱਗਣ ਲੱਗੇ। ਸਾਡਾ ਮਕਾਨ ਪੱਕਾ ਹੋਣ ਕਰਕੇ ਡਿੱਗਿਆ ਨਹੀਂ ਅਤੇ ਅਸੀਂ ਇਸ ਦੀ ਛੱਤ ਉੱਤੇ ਚੜ੍ਹ ਗਏ। ਸਾਡੇ ਗੁਆਂਢ ਵਿੱਚ ਰਾਮੂ ਦਾ ਕੋਠਾ ਡਿੱਗ ਪਿਆ ਸੀ। ਅਸੀਂ ਉਹਨਾਂ ਨੂੰ ਵੀ ਆਪਣੇ ਮਕਾਨ ਦੇ ਛੱਤ 'ਤੇ ਚੜ੍ਹਾ ਲਿਆ। ਹੋਰ ਜਿਨ੍ਹਾਂ ਦੇ ਘਰ ਉੱਚੀ ਥਾਂ 'ਤੇ ਸਨ ਜਾਂ ਮਜ਼ਬੂਤ ਦੋ ਮੰਜ਼ਿਲਾ ਮਕਾਨ ਸਨ, ਉਹਨਾਂ ਨੇ ਗਰੀਬ ਘਰਾਂ ਦੇ ਪਰਿਵਾਰਾਂ ਨੂੰ ਆਸਰਾ ਦਿੱਤਾ। ਸਾਡੀਆਂ ਜਾਨਾਂ ਤਾਂ ਬਚ ਗਈ, ਪਰ ਸਾਡੇ ਕੋਲ ਖਾਣ ਲਈ ਕੁਝ ਨਹੀਂ ਸੀ ਬਚਿਆ। ਕਮਰਿਆਂ ਵਿੱਚ ਪਾਣੀ ਭਰਨ ਕਰਕੇ ਸਾਰਾ ਕੁਝ ਪਾਣੀ ਵਿੱਚ ਡੁੱਬ ਤੇ ਕੇ ਬਰਬਾਦ ਹੋ ਗਿਆ ਸੀ। ਇੱਥੋਂ ਤੱਕ ਕਿ ਸਾਡੇ ਕੋਲ ਪੀਣ ਲਈ ਪਾਣੀ ਵੀ ਨਹੀਂ ਸੀ। ਚਾਹੇ ਸਾਰੇ ਪਾਸੇ ਪਾਣੀ ਹੀ ਪਾਣੀ ਸੀ, ਪਰ ਉਹ ਪਾਣੀ ਗੰਦਾ ਹੋਣ ਕਰਕੇ ਪੀਤਾ ਨਹੀਂ ਜਾ ਸਕਦਾ ਸੀ। ਦੋ ਰਾਤਾਂ ਅਤੇ ਇੱਕ ਦਿਨ ਤਾਂ ਅਸੀਂ ਇਸੇ ਤਰ੍ਹਾਂ ਹੀ ਭੁੱਖੇ ਤਿਹਾਏ ਤੇ ਕੱਢੇ, ਪਰ ਅਗਲੇ ਦਿਨ ਜਦ ਬਾਰਿਸ਼ ਰੁਕੀ ਅਤੇ ਪਾਣੀ ਕੁਝ ਨੀਵਾਂ ਹੋਇਆ ਤਾਂ ਸ਼ਹਿਰ ਅਤੇ ਆਸ ਪਾਸ ਦੇ ਪਿੰਡਾਂ ਵਿੱਚੋਂ ਲੋਕ ਖਾਣ ਪੀਣ ਦਾ ਸਮਾਨ ਲੈ ਕੇ ਸਾਡੇ ਤੱਕ ਪਹੁੰਚਣ ਲੱਗੇ। ਉਹ ਛੱਤਾਂ ਅਤੇ ਹੋਰ ਉੱਚੀਆਂ ਥਾਵਾਂ 'ਤੇ ਬੈਠੇ ਲੋਕਾਂ ਤੱਕ ਇਹ ਸਮਾਨ ਪਹੁੰਚਾਉਣ ਲੱਗੇ। ਭੋਜਨ ਤੋਂ ਬਿਨਾਂ ਉਹ ਕੱਪੜੇ ਅਤੇ ਦਵਾਈਆਂ ਵੀ ਲੈ ਕੇ ਆਏ ਸਨ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਮਾਹੌਲ ਵਿੱਚ ਬਿਮਾਰ ਹੋ ਗਏ ਸਨ। ਸਾਡੀ ਮਦਦ 'ਤੇ ਆਉਣ ਵਾਲੇ ਲੋਕਾਂ ਵਿੱਚ ਨੌਜਵਾਨ, ਵਿਦਿਆਰਥੀ, ਸਮਾਜ ਸੇਵੀ ਸੰਸਥਾਵਾਂ ਨਾਲ ਸੰਬੰਧਿਤ ਵਿਅਕਤੀ ਅਤੇ ਬਹੁਤ ਸਾਰੇ ਆਮ ਲੋਕ ਸੀ। ਉਹ ਸਾਨੂੰ ਜਾਣਦੇ ਵੀ ਨਹੀਂ ਸਨ, ਪਰ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਸਾਨੂੰ ਅਹਿਸਾਸ ਹੋਇਆ ਕਿ ਜੋ ਲੋਕ ਮੁਸੀਬਤ ਸਮੇਂ ਹੋਰਾਂ ਦੀ ਮਦਦ ਕਰਦੇ ਹਨ, ਉਹ ਕਿੰਨੇ ਚੰਗੇ ਹੁੰਦੇ ਹਨ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰ ਰਹੇ ਸਾਂ। ਜਦੋਂ ਪਾਣੀ ਹੋਰ ਘੱਟ ਗਿਆ ਤਾਂ ਅਸੀਂ ਆਪਣੇ ਘਰ ਸਾਫ਼ ਕਰਨ ਲੱਗੇ, ਪਰ ਜਿਨ੍ਹਾਂ ਦੇ ਘਰ ਡਿੱਗ ਪਏ ਸਨ, ਉਹਨਾਂ ਨੂੰ ਵੱਡੀ ਮੁਸ਼ਕਲ ਪੇਸ਼ ਆ ਰਹੀ ਸੀ। ਹੁਣ ਉਹਨਾਂ ਲਈ ਸਰਕਾਰ ਨੇ ਪਿੰਡ ਦੇ ਬਾਹਰ ਉੱਚੀ ਜਗ੍ਹਾ 'ਤੇ ਤੰਬੂ ਗੱਡ ਦਿੱਤੇ। ਰਾਮੂ ਵਰਗੇ ਪਰਿਵਾਰ ਉੱਥੇ ਤੰਬੂਆਂ ਵਿੱਚ ਰਹਿ ਰਹੇ ਸਨ ਰਹਿ ਰਹੇ ਹਨ, ਪਰ ਉੱਥੇ ਘਰ ਵਰਗੀ ਗੱਲ ਨਹੀਂ ਬਣਦੀ। ਇੱਕ ਤਾਂ ਉੱਥੇ ਘਰ ਵਾਲਾ ਸਮਾਨ ਨਹੀਂ, ਦੂਸਰਾ ਰਾਮੂ ਹੋ ਹੋਰਾਂ ਨੂੰ ਇਹ ਫਿਕਰ ਲੱਗਿਆ ਹੋਇਆ ਕਿ ਉਹ ਆਪਣਾ ਘਰ ਦੁਬਾਰਾ ਕਿਵੇਂ ਬਣਾਉਣਗੇ। ਠੀਕ ਹੈ ਬੱਚੋ, ਆਹ ਦੇਖੋ ਕਿਵੇਂ ਹੜ੍ਹ ਦੇ ਟਾਈਮਾਂ 'ਚ ਲੋਕਾਂ ਦਾ ਦ੍ਰਿਸ਼ ਦਿਖਾ ਰੱਖਿਆ। ਨੀਹਾਂ ਵਿੱਚ ਪਾਣੀ ਖੜ੍ਹਾ ਹੋ ਰਹਿਣ ਕਰਕੇ ਕਮਜ਼ੋਰ ਘਰ ਅਜੇ ਵੀ ਡਿੱਗ ਰਹੇ ਹਨ। ਦੂਸਰੀ ਗੱਲ ਦੂਸਰੀ ਗਲੀ ਵਿੱਚ ਗੁਰਜੰਟ ਸਿੰਘ ਦਾ ਘਰ ਹੈ। ਕੱਲ੍ਹ ਜਦ ਉਹ ਉਸ ਦੀ ਪਤਨੀ ਕੋਈ ਸਮਾਨ ਚੁੱਕਣ ਪਸ਼ੂਆਂ ਵਾਲੇ ਪਾਸੇ ਗਈ ਤਾਂ ਉਸ ਉੱਤੇ ਕੰਧ ਡਿੱਗ ਪਈ। ਉਸ ਨੇ ਦੇ ਬਹੁਤ ਸੱਟਾਂ ਲੱਗੀਆਂ। ਸੜਕ ਸ਼ੁਕਰ ਹੈ ਕਿ ਪਿੰਡ ਨੂੰ ਆਉਂਦੀ ਸੜਕ ਤੋਂ ਪਾਣੀ ਲਹਿ ਗਿਆ ਸੀ, ਜਿਸ ਕਰਕੇ ਸ਼ਹਿਰ ਤੋਂ ਐਂਬੂਲੈਂਸ ਆ ਗਈ। ਅਸੀਂ ਉਸ ਨੂੰ ਚੁੱਕ ਕੇ ਐਂਬੂਲੈਂਸ ਤੱਕ ਲੈ ਗਏ ਅਤੇ ਐਂਬੂਲੈਂਸ 'ਤੇ ਉਸ ਨੂੰ ਸ਼ਹਿਰ ਦੇ ਹਸਪਤਾਲ ਪਹੁੰਚਾ ਦਿੱਤਾ। ਹੁਣ ਉਹ ਦਾਖਲ ਹੈ। ਸਮੇਂ ਵਿੱਚ ਹਸਪਤਾਲ ਪਹੁੰਚਣ ਨਾਲ ਉਸ ਦੀ ਜਾਨ ਤਾਂ ਬਚ ਗਈ, ਪਰ ਉਸ ਦੀ ਲੱਤ ਦੀ ਹੱਡੀ ਟੁੱਟ ਗਈ ਹੈ, ਜਿਸ ਕਰਕੇ ਉਸ ਨੂੰ ਕਾਫੀ ਦਿਨ ਤੱਕ ਹਸਪਤਾਲ ਹੀ ਰਹਿਣਾ ਪਵੇਗਾ। ਭੈਣ ਦੀਆਂ ਗੱਲਾਂ ਸੁਣ ਕੇ ਸਾਨੂੰ ਮਹਿਸੂਸ ਹੋਇਆ ਕਿ ਉਹਨਾਂ ਨੂੰ ਕਿੰਨੀਆਂ ਤਕਲੀਫਾਂ ਝੇਲਣੀਆਂ ਪਈਆਂ। ਆਪਣੇ ਘਰ ਵਿੱਚ ਸਾਨੂੰ ਬੜੀਆਂ ਸਹੂਲਤਾਂ ਹੁੰਦੀਆਂ ਹਨ, ਪਰ ਸਾਨੂੰ ਗਰਮੀ ਘਰ ਸਾਨੂੰ ਗਰਮੀ, ਸਰਦੀ ਅਤੇ ਵਰਖਾ ਤੋਂ ਬਚਾਉਂਦੇ ਹਨ। ਇਹ ਸਾਨੂੰ ਮੈਂ ਸੁਰੱਖਿਆ ਦਿੰਦੇ ਹਨ। ਕੁਦਰਤੀ ਆਫਤਾਂ ਸਮੇਂ ਜਦ ਘਰ ਢਹਿ ਜਾਂਦੇ ਹਨ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਘਰਾਂ ਤੋਂ ਬਗੈਰ ਰਹਿਣਾ ਕਿੰਨਾ ਔਖਾ ਹੁੰਦਾ ਹੈ। ਕੁਦਰਤੀ ਆਫਤਾਂ ਵੇਲੇ ਘਰਾਂ ਦੀ ਸੁਰੱਖਿਆ। ਕੁਦਰਤੀ ਆਫਤਾਂ ਕੀ ਹੁੰਦੀ ਹੈ ਬੱਚੋਂ? ਦੇਖੋ, ਕੁਦਰਤੀ ਆਫਤਾਂ ਜਿਵੇਂ ਭੂਚਾਲ, ਹੜ੍ਹ, ਅੱਗ ਲੱਗਣਾ, ਸੁਨਾਮੀ ਅਤੇ ਤੂਫਾਨ ਆਦਿ 'ਤੇ ਕਿਸੇ ਦਾ ਕੋਈ ਵੱਸ ਨਹੀਂ ਹੈ। ਇਸ ਵਿੱਚ ਲੱਖਾਂ ਲੋਕ ਬੇਘਰ ਹੋ ਜਾਂਦੇ ਨੇ। ਬਰਸਾਤ ਦੇ ਮੌਸਮ ਵਿੱਚ ਅਕਸਰ ਕੱਚੇ ਘਰ ਡਿੱਗ ਪੈਂਦੇ ਹਨ ਜਾਂ ਹੜ੍ਹਾਂ ਵਿੱਚ ਵੀ ਜੋ ਘਰ ਮਜ਼ਬੂਤ ਨਹੀਂ ਹੁੰਦੇ, ਉਹ ਢਹਿ ਜਾਂਦੇ ਹਨ। ਇਸ ਨਾਲ ਬਹੁਤ ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਇਸ ਲਈ ਕੁਦਰਤੀ ਆਫਤਾਂ ਤੋਂ ਬਚਣ ਲਈ ਅੱਗੇ ਲਿਖੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਕਿਹੜੀ ਗੱਲਾਂ ਦਾ ਧਿਆਨ ਰੱਖਣਾ ਬੱਚੋ? ਦੇਖੋ, ਪਹਿਲੀ, ਭੂਚਾਲ ਆਉਣ 'ਤੇ ਘਰਾਂ, ਦਫ਼ਤਰਾਂ ਅਤੇ ਸਕੂਲਾਂ ਤੋਂ ਬਾਹਰ ਖੁੱਲ੍ਹੀ ਥਾਂ ਵਿੱਚ ਨਿਕਲ ਜਾਣਾ ਚਾਹੀਦਾ ਹੈ। ਦੂਜਾ, ਹੜ੍ਹ ਆਉਣ 'ਤੇ ਨੀਵੀਆਂ ਥਾਂ ਤੋਂ ਉੱਚੀ ਥਾਵਾਂ ਵੱਲ ਚਲੇ ਜਾਣਾ ਚਾਹੀਦਾ ਹੈ। ਤੀਜਾ ਦੇਖੋ ਬੱਚੋ, ਅੱਗ ਲੱਗਣ 'ਤੇ ਅੱਗ ਬੁਝਾਉਣ ਦਸਤੇ ਯਾਨੀ ਫਾਇਰ ਬ੍ਰਿਗੇਡ ਨੂੰ ਬੁਲਾਉਣਾ ਚਾਹੀਦਾ ਹੈ। ਚੌਥਾ, ਤੂਫਾਨ ਆਉਣ 'ਤੇ ਪੱਕੇ ਘਰ ਘਰਾਂ ਅੰਦਰ ਹੀ ਰਹਿਣਾ ਚਾਹੀਦਾ ਹੈ। ਪੰਜਵਾਂ, ਐਂਬੂਲੈਂਸ ਦੀ ਮਦਦ ਨਾਲ ਜ਼ਖਮੀ ਜਾਂ ਬਿਮਾਰ ਵਿਅਕਤੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਚਾਹੀਦਾ ਹੈ। ਅੱਗੇ ਦੇਖੋ ਬੱਚੋ, ਉਪਰੋਕਤ ਆਫਤਾਂ 'ਤੇ ਦੇ ਆਉਣ 'ਤੇ ਕੁਝ ਸਮਾਜ ਸੇਵੀ ਸੰਸਥਾਵਾਂ ਅਤੇ ਲੋਕ ਭਲਾਈ ਕਲੱਬ ਸਰਕਾਰ ਨਾਲ ਮਿਲ ਕੇ ਲੋਕਾਂ ਦੀ ਸਹਾਇਤਾ ਕਰਦੇ ਹਨ। ਹਸਪਤਾਲ ਕਿਸੇ ਵੀ ਪ੍ਰਕਾਰ ਦੀ ਮਹਾਂਮਾਰੀ ਨੂੰ ਫੈਲਣੇ ਫੈਲਣ ਤੋਂ ਰੋਕਣ ਲਈ ਦਵਾਈਆਂ ਵੰਡਦੇ ਹਨ। ਸਾਨੂੰ ਵੀ ਮੁਸ਼ਕਲ ਵਿੱਚ ਫਸੇ ਵਿਅਕਤੀਆਂ ਦੀ ਹਰ ਸੰਭਵ ਸਹਾਇਤਾ ਕਰਨੀ ਚਾਹੀਦੀ ਹੈ। ਠੀਕ ਹੈ ਬੱਚੋ, ਇਸ ਲੈਸਨ ਤੋਂ ਆਪਾਂ ਨੂੰ ਕੀ ਮਿਲਦਾ ਹੈ, ਕੀ ਸਿੱਖਣ ਨੂੰ ਮਿਲਦਾ ਹੈ? ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ ਜੇ ਆਪਾਂ ਨੇ ਹਰ ਇੱਕ ਜਿਹੜਾ ਮੁਸ਼ਕਿਲ ਵਿੱਚ ਬੰਦਾ ਹੈ, ਉਹਦੀ ਹਰ ਇੱਕ ਸੰਭਵ ਸਹਾਇਤਾ ਜ਼ਰੂਰ ਕਰਨੀ ਚਾਹੀਦੀ ਹੈ। ਅਧਿਆਪਕ ਲਈ, ਅਧਿਆਪਕ ਬੱਚਿਆਂ ਨਾਲ ਹੋਰ ਕੁਦਰਤੀ ਆਫਤਾਂ ਬਾਰੇ ਦੀ ਵੀ ਜਾਣਕਾਰੀ ਸਾਂਝਾ ਕਰੇ, ਜਿਵੇਂ ਕਿ ਭੂਚਾਲ ਆਉਣ, ਬੱਦਲ ਫਟਣ ਜਾਂ ਸੋਕਾ ਪੈਣ ਆਦਿ। ਇਸ 'ਤੇ ਕੀ ਕਰਨਾ ਚਾਹੀਦਾ? ਕਿਰਿਆ ਇੱਕ, ਆਪਣੇ ਮਾਤਾ ਪਿਤਾ ਤੋਂ ਜਾਣਕਾਰੀ ਲਓ ਕਿ ਕੀ ਉਹਨਾਂ ਨੂੰ ਕਿਸੇ ਕੁਦਰਤੀ ਆਫਤਾਂ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਉਹਨਾਂ ਦੀ ਕਿਸ ਨੇ ਅਤੇ ਕੀ ਸਹਾਇਤਾ ਕੀਤੀ ਸੀ। ਠੀਕ ਹੈ ਬੱਚੋ। ਅੱਛਾ, ਯਾਦ ਰੱਖਣ ਯੋਗ ਗੱਲਾਂ। ਪਿੰਡ ਤੋਂ ਬਾਹਰ ਖੇਤਾਂ ਵਿਚਲਾ ਘਰ ਸੁਰੱਖਿਅਤ ਨਹੀਂ ਹੈ ਨਹੀਂ ਹੈ ਉਹ ਕਿਉਂਕਿ ਇਕੱਲਾ ਹੈ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ ਜੋ ਸਮੂਹ ਵਿੱਚ ਹੀ ਰਹਿਣਾ ਪਸੰਦ ਕਰਦਾ ਹੈ। ਹਰ ਪਿੰਡ, ਸ਼ਹਿਰ ਵਿੱਚ ਕੁਝ ਸਾਂਝੀਆਂ ਸਮੁਦਾਇਕ ਥਾਵਾਂ ਹੁੰਦੀਆਂ ਜ਼ਰੂਰ ਹੁੰਦੀਆਂ ਹਨ। ਸਮੁ ਸਮਾਜਿਕ ਜਿਹੜਾ ਸਾਂਝੀਆਂ ਸਮੁਦਾਇਕ ਥਾਵਾਂ ਕਿਹੜੀ ਹੁੰਦੀਆਂ, ਜਿਹਨੂੰ ਹਰ ਕੋਈ ਵਰਤਦਾ ਹੈ। ਕੁਝ ਜੀਵ ਜੰਤੂ ਵੀ ਝੁੰਡ ਵਿੱਚ ਰਹਿੰਦੇ ਹਨ। ਘਰ ਅਜਿਹਾ ਹੋਣਾ ਚਾਹੀਦਾ ਜੋ ਕੁਦਰਤੀ ਆਫਤਾਂ ਦੀ ਮਾਰ ਝੱਲ ਸਕੇ। ਠੀਕ ਹੈ ਬੱਚੋ, ਹੁਣ ਪ੍ਰਸ਼ਨ ਨੰਬਰ ਪੰਜਵਾਂ ਦੇਖੋ, ਖਾਲੀ ਥਾਵਾਂ ਭਰਨੀ ਹੈ। ਮਨੁੱਖ ਇਕੱਲਾ ਨਹੀਂ ਰਹਿ ਸਕਦਾ, ਇਕੱਲਾ ਨਹੀਂ ਰਹਿ ਸਕਦਾ। ਬਰਸਾਤ ਦੇ ਮੌਸਮ ਵਿੱਚ ਕੱਚੇ ਘਰ ਡਿੱਗ ਸਕਦੇ ਹਨ। ਮਰੀਜ਼ ਨੂੰ ਹਸਪਤਾਲ ਐਂਬੂਲੈਂਸ ਵਿੱਚ ਲਿਜਾਇਆ ਜਾਂਦਾ ਹੈ। ਹੜ੍ਹਾਂ ਹੋ ਹੋ ਬਾਅਦ ਬਿਮਾਰੀਆਂ ਫੈਲ ਜਾਂਦੀਆਂ ਹਨ।
ਘਰ ਸਾਨੂੰ ਗਰਮੀ ਸਰਦੀ ਤੋਂ ਬਚਾਉਂਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਛੇ, ਹੇਠਾਂ ਲਿਖੇ ਵਾਕਾਂ ਦੇ ਸਾਹਮਣੇ ਸਹੀ ਗਲਤ ਦਾ ਨਿਸ਼ਾਨ ਲਾਓ। ਇਕੱਠੇ ਰਹਿਣ ਨਾਲ ਸੁਰੱਖਿਆ ਦਾ ਅਹਿਸਾਸ ਨਹੀਂ ਹੁੰਦਾ। ਨਹੀਂ, ਐ ਸੁਰੱਖਿਆ ਦਾ ਅਹਿਸਾਸ ਹੁੰਦਾ ਹੈ। ਸਾ ਸਾਂਝੀ ਇਮਾਰਤਾਂ, ਸਾਂਝੀ ਆਊਗਾ ਉਰੇ, ਸਾਂਝੀਆਂ ਇਮਾਰਤਾਂ ਸਮਾਜਿਕ ਕਾਰਜਾਂ ਲਈ ਬਣਾਈ ਜਾਂਦੀ ਹੈ। ਬਿਲਕੁਲ ਸਹੀ ਹੈ। ਕੁਦਰਤੀ ਆਫਤ ਤੋਂ ਘਰਾਂ ਨੂੰ ਨਹੀਂ ਬਚਾਇਆ ਜਾ ਸਕਦਾ। ਬਚਾਇਆ ਜਾ ਸਕਦਾ ਬਈ। ਗੁ ਗੁਆਂਢ ਦੇ ਪਰਿਵਾਰ ਦੁੱਖ ਸੁੱਖ ਵਿੱਚ ਮਦਦ ਕਰਦੇ ਹੈ। ਬਿਲਕੁਲ ਕਰਦੇ ਹੈ। ਸ਼ਹਿਰ ਦੀਆਂ ਸ਼ਹਿਦ ਦੀਆਂ ਮੱਖੀਆਂ ਝੁੰਡ ਵਿੱਚ ਰਹਿੰਦੀਆਂ ਹਨ। ਬਿਲਕੁਲ ਰਹਿੰਦੀਆਂ। ਅੱਗੇ ਦੇਖੋ ਬਈ, ਪ੍ਰਸ਼ਨ ਨੰਬਰ ਸੱਤ, ਹੜ੍ਹਾਂ ਤੋਂ ਬਾਅਦ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਲੋਕਾਂ ਦੇ ਘਰ ਟੁੱਟ ਜਾਂਦੇ ਨੇ, ਜਾਨਵਰ ਮਰ ਜਾਂਦੇ ਹਨ, ਫਸਲ ਖਰਾਬ ਹੋ ਜਾਂਦੀ ਹਨ, ਬਿਮਾਰੀਆਂ ਫੈਲ ਜਾਂਦੀਆਂ ਹਨ, ਦਵਾਈਆਂ ਦੀ ਘਾਟ ਹੋ ਜਾਂਦੀ ਹੈ। ਜਦੋਂ ਤੱਕ ਪਾਣੀ ਨਿਕਲ ਨਹੀਂ ਜਾਂਦਾ, ਉਦੋਂ ਤੱਕ ਲੋਕਾਂ ਦੇ ਰਹਿਣ ਦੀ ਸਮੱਸਿਆ ਵੀ ਹੋ ਜਾਂਦੀ ਹੈ। ਇਹ ਕੁਝ ਸਮੱਸਿਆਵਾਂ ਆਉਂਦੀ ਹੈ। ਪ੍ਰਸ਼ਨ ਨੰਬਰ ਅੱਠ ਬੱਚੋ, ਮਨੁੱਖ ਘਰ ਬਣਾ ਕੇ ਕਿਉਂ ਰਹਿੰਦਾ ਹੈ? ਘਰ ਮਨੁੱਖ ਨੂੰ ਸੁਰੱਖਿਆ ਪ੍ਰਦਾਨ ਕਰਦੀ ਹੈ, ਮੀਂਹ, ਹਨੇਰੀ, ਗਰਮੀ, ਸਰਦੀ ਤੋਂ ਬਚਾਉਂਦੀ ਹੈ। ਮਨੁੱਖ ਸਮਾਜਿਕ ਜੀਵ ਹੈ, ਉਹ ਇੱਕ ਦੂਜੇ ਦੇ ਨੇੜੇ ਘਰ ਬਣਾ ਕੇ ਕਸਬਿਆਂ, ਬਸਤੀਆਂ, ਪਿੰਡਾਂ ਆਦਿ ਵਿੱਚ ਰਹਿੰਦਾ ਹੈ। ਠੀਕ ਹੈ ਬੱਚੋ, ਪ੍ਰਸ਼ਨ ਨੰਬਰ ਨੌ, ਕਿਹੜੇ ਕੀਟ ਕਲੋਨੀਆਂ ਬਣਾ ਕੇ ਰਹਿੰਦੇ ਨੇ? ਕਿਹੜੇ? ਕੀੜੀਆਂ, ਸਿਉਂਕ, ਸ਼ਹਿਦ ਦੀਆਂ ਮੱਖੀਆਂ, ਭਿੰਡਾਂ ਆਦਿ ਜਿਹੜੀ ਹੈ, ਭਿਰੰਡ, ਠੀਕ ਹੈ, ਆਦਿ ਕੀਟ ਕਲੋਨੀਆਂ ਬਣਾ ਕੇ ਰਹਿੰਦੀਆਂ ਹਨ। ਪ੍ਰਸ਼ਨ ਨੰਬਰ ਦਸ ਬੱਚੋ, ਐਂਬੂਲੈਂਸ ਕੀ ਹੁੰਦੀ ਹੈ? ਇਹ ਇੱਕ ਗੱਡੀ ਹੁੰਦੀ ਹੈ ਜਿਸ ਵਿੱਚ ਅੰਦਰ ਖੁੱਲ੍ਹੀ ਜਗ੍ਹਾ ਹੁੰਦੀ ਹੈ। ਇਸ ਵਿੱਚ ਕੁਝ ਪ੍ਰਾਥਮਿਕ ਉਪਚਾਰ ਲਈ ਪ੍ਰਬੰਧ ਹੁੰਦੇ ਨੇ। ਪ੍ਰਾਥਮਿਕ ਉਪਚਾਰ ਦਾ ਮਤਲਬ ਛੋਟੀ ਮੋਟੀ ਦਵਾਈਆਂ ਜਾਂ ਇੱਕਦਮ ਐਮਰਜੈਂਸੀ ਦੀ ਜਿਹੜੀ ਦਵਾਈਆਂ ਦੀ ਲੋੜ ਹੋ ਉਹ ਹੁੰਦੀ ਹੈ। ਇਸ ਦੀ ਵਰਤੋਂ ਰੋਗੀ ਵਿਅਕਤੀ ਨੂੰ ਹਸਪਤਾਲ ਪਹੁੰਚਾਉਣ ਲਈ ਹੁੰਦੀ ਹੈ। ਠੀਕ ਹੈ, ਪ੍ਰਾਥਮਿਕ ਉਪਚਾਰ ਉਹੀ ਹੁੰਦਾ ਕਿ ਵਿਅਕਤੀ ਨੂੰ ਘਰ ਤੋਂ ਜਾਂ ਜਿੱਥੇ ਉਹ ਐਂਬੂਲੈਂਸ ਜਿੱਥੋਂ ਉਹਨੇ ਐਂਬੂਲੈਂਸ ਨੇ ਉਹਨੂੰ ਲਿਆ ਹੈ, ਉੱਥੋਂ ਲੈ ਕੇ ਹਸਪਤਾਲ ਤੱਕ ਜਿੰਨਾ ਕੁ ਹੋ ਸਕਦਾ ਉਹਦੇ ਟਰੀਟਮੈਂਟ ਹੋਵੇ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ। Thank you.